ਇਸ ਟਾਈਮ ਵੱਡੀ ਜਿਹੜੀ ਖਬਰ ਅਮਰੀਕਾ ਚੋਂ ਨਾਲ ਇਹ ਆ ਰਹੀ ਆ, ਮਾਈਕਰੋਸਾਫਟ ਦੀਆਂ ਬਹੁਤ ਵੱਡੀ ਜਿਹੜੀ ਆਊਟੇਜ ਹੋਈ ਆ, ਉਸ ਦੇ ਚੱਲਦਿਆਂ ਏਅਰਲਾਈਨਸ, ਮੈਡੀਕਲ ਸਿਸਟਮ ਜਿਹੜੇ ਆ ਉਹ ਠੱਪ ਹੋ ਗਏ ਆ, ਖਾਸ ਕਰਕੇ ਵਿੰਡੋਜ਼ ਦੇ ਯੂਜ਼ਰਸ ਦੇ ਲਈ।
ਜੀ। ਜੀ।
ਇਹ ਵੀ ਹੋ ਸਕਦਾ ਜਿਹੜੇ ਆ ਪ੍ਰਵੀਨ ਜੀ ਵੀ ਆਪਾਂ ਵੀ ਹੁਣ ਵਿੰਡੋਜ਼ ਤੇ ਕੰਮ ਕਰਦੇ ਆ, ਇਹਦਾ ਅਸਰ ਸਾਡੇ ਤੱਕ ਵੀ ਜਿਹੜਾ ਉਹ ਪਹੁੰਚ ਸਕਦਾ ਆ।
ਹਾਂਜੀ। ਪਹੁੰਚੇ।
ਪਰ ਮੈਸਿਵ ਜਿਹੜੀ IT outage ਆ ਵਿੰਡੋ ਯੂਜ਼ਰ ਦੇ ਲਈ, ਉਹਦੇ ਨਾਲ ਬਹੁਤ ਹੀ ਜ਼ਿਆਦਾ ਅਹਿਮ ਸੰਵੇਦਨਸ਼ੀਲ ਕਹਿ ਸਕਦੇ ਆ ਵੀ ਜਿਹੜਾ ਇਨਫਰਾਸਟ੍ਰਕਚਰ ਆ, ਢਾਂਚਾ ਆ, ਉਸ ਦੇ ਉੱਤੇ ਅਸਰ ਪਿਆ ਆ।
ਹੂੰ ਜੀ ਬਿਲਕੁਲ। ਹੂੰ
ਅੱਜ ਤੜਕੇ ਹੀ ਸਵੇਰੇ ਉੱਠੇ ਤਾਂ ਪਹਿਲੀਆਂ ਨੋਟੀਫਿਕੇਸ਼ਨਾਂ ਦੇ ਵਿੱਚ ਇਹ ਸੀਗਾ ਵੀ IT outage ਦੇ ਕਰਕੇ ਏਅਰਪਲੇਨਸ ਜਿਹੜੇ ਉਹ ਜਿਹੜੇ ਉਹ ਥੱਲੇ ਲਾਹ ਲਏ ਗਏ ਆ ਤੇ ਗਰਾਊਂਡ ਕਰ ਦਿੱਤੀਆਂ ਗਈਆਂ ਸੀਗੀਆਂ ਉਸ ਟਾਈਮ ਦੇ ਉੱਤੇ ਫਲਾਈਟਸ।
ਇਹ ਸੀ। ਹੂੰ ਹੂੰ
ਕਈ ਥਾਵਾਂ ਦੇ ਉੱਤੇ ਐਮਰਜੈਂਸੀ ਨੌਂ ਇੱਕ ਇੱਕ ਸਿਸਟਮਸ ਵੀ ਠੱਪ ਜਿਹੜੇ ਉਹ ਹੋ ਗਏ। ਬਹੁਤ ਸਾਰੇ ਜਿਹੜੇ ਹੈਲਥ ਕੇਅਰ ਪ੍ਰੋਵਾਈਡਰਸ ਆ, ਉਹਨਾਂ ਨੇ ਕਿਹਾ ਆ ਵੀ ਇਸ ਦੇ ਨਾਲ ਹੁਣ ਕਾਫੀ ਜ਼ਿਆਦਾ ਡਿਲੇਜ਼ ਆ ਉਹ ਤੁਹਾਨੂੰ ਜਿਹੜੇ ਉਹ ਦੇਖਣੇ ਪੈਣਗੇ।
ਜੀ।
ਮਾਈਕਰੋਸਾਫਟ ਸਾਈਬਰ ਸਿਕਿਉਰਿਟੀ ਕੰਪਨੀ ਜਿਹੜੀ ਕਰਾਊਡ ਸਟ੍ਰਾਈਕ ਆ, ਉਹਨੇ ਜਿਹੜਾ ਉਹ ਕਿਹਾ ਆ ਵੀ ਇਸ ਦੇ ਵਿੱਚ ਜਿਹੜੇ ਮੇਨ ਇਸ਼ੂ ਸੀਗੇ, ਪ੍ਰੋਬਲਮ ਸੀ, ਉਹਨਾਂ ਨੂੰ ਅਸੀਂ ਫਿਕਸ ਤਕਰੀਬਨ ਕਰ ਦਿੱਤਾ ਆ।
ਹੂੰ
ਤੇ ਉਹਨਾਂ ਨੇ ਕਿਹਾ ਵੀ ਜਿਹੜਾ ਸੌਫਟਵੇਅਰ ਦਾ ਜਿਹੜਾ ਗਲਿਚ ਆਇਆ ਆ, ਇਹ ਮਤਲਬ ਉਹ ਮੰਨੇ ਨਹੀਂ ਆ, ਉਹਨਾਂ ਨੇ ਅੰਡਰਸਕੋਰ ਕਰਨ ਦੀ ਗੱਲ ਕੀਤੀ ਵੀ ਨਹੀਂ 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 ਕੋਈ ਏਡੀ ਖਾਸ ਜਿਹੜੀ ਉਹ ਗੱਲ ਨਹੀਂ ਆ, ਪਰ ਇਸ ਤੇ ਬਹੁਤ ਜ਼ਿਆਦਾ ਰਿਪਲ ਇਫੈਕਟ ਦੁਨੀਆ ਭਰ ਦੇ ਵਿੱਚ ਜਿਹੜੇ ਉਹ ਦੇਖੇ ਗਏ ਆ।
ਹੂੰ ਹੂੰ
ਆਮ ਲੋਕਾਂ ਦੀ ਜਿਹੜੀ ਜੀਵਨ ਆ ਉਸ ਦੇ ਉੱਤੇ ਵੀ ਪ੍ਰਵੀਨ ਜੀ ਇਸ ਦਾ ਜਿਹੜਾ ਉਹ ਅਸਰ ਪਿਆ ਹੈਗਾ ਆ।
ਬਹੁਤ
ਕਰਾਊਡ ਸਟ੍ਰਾਈਕ ਦੇ ਜਿਹੜੇ ਸੀਈਓ ਆ ਜਾਰਜ ਕਰਟਸ, ਉਹਨਾਂ ਨੇ ਕਿਹਾ ਵੀ ਇਹ ਸਿਕਿਉਰਿਟੀ ਇਨਸੀਡੈਂਟ ਨਹੀਂ ਸੀਗਾ, ਨਾ ਹੀ ਇਹ ਕੋਈ ਸਾਈਬਰ ਅਟੈਕ ਸੀਗਾ, ਬਲਕਿ ਇੱਕ ਟੈਕਨੀਕਲ ਇਸ਼ੂ ਜਿਹੜਾ ਹੋ ਰਿਹਾ ਹੈ।
ਜੀ।
ਸੋ ਕਰਾਊਡ ਸਟ੍ਰਾਈਕ ਕੰਪਨੀ ਦੇ ਉੱਤੇ ਕਾਫੀ ਜ਼ਿਆਦਾ ਜਿਹੜੀ ਗਾਜ ਆ ਉਹ ਹੁਣ ਡਿੱਗ ਜਿਹੜੀ ਹੋ ਸਕਦੀ ਆ। ਸੋ ਕਹਿੰਦੇ ਵੀ ਹੁਣ ਜੇ ਤੁਹਾਡੀ ਏਅਰਲਾਈਨ ਇਸ ਦੇ ਨਾਲ ਇਫੈਕਟ ਹੋਈ ਆ ਤਾਂ ਤੁਸੀਂ ਕੀ ਕਰ ਸਕਦੇ ਆ। ਤਿੰਨ ਹਜ਼ਾਰ ਤੋਂ ਵੱਧ ਫਲਾਈਟਸ ਕੈਂਸਲ ਹੋਈਆਂ, ਅਠਾਰਾਂ ਸੌ ਤੋਂ ਉਹਨਾਂ ਦੇ ਵਿੱਚੋਂ ਜਿਹੜੀਆਂ ਆ ਉਹ ਫਲਾਈਟਸ ਆ ਆਪਰੇਟ ਆਪਰੇਟ ਜਿਹੜੀਆਂ ਉਹ ਕਰ ਰਹੀਆਂ ਸੀਗੀਆਂ ਇਨ ਜਾਂ ਆਊਟ ਯੂ ਐਸ ਏ ਦੇ ਵਿੱਚ।
ਹਾਂਜੀ। ਹੂੰ
ਸੋ ਦੁਨੀਆ ਭਰ ਦੇ ਵਿੱਚ ਜਿਹੜੀਆਂ ਆ ਸਤਾਈ ਹਜ਼ਾਰ ਫਲਾਈਟਸ ਡਿਲੇ ਹੋ ਗਈਆਂ ਆ ਇਸ ਜਿਹੜੇ ਉਹ ਗਲਿਚ ਦੇ ਕਰਕੇ।
ਹੂੰ
ਉਹਨਾਂ ਦੇ ਵਿੱਚੋਂ ਜਿਹੜੀਆਂ ਸੰਤਾਲੀ ਸੌ ਫਲਾਈਟਸ ਆ ਉਹ ਅਮਰੀਕਾ ਚੋਂ ਜਾਂ ਆਉਣੀਆਂ ਸੀ ਤੇ ਜਾਂ ਜਿਹੜੀਆਂ ਉਹ ਜਾਣੀਆਂ ਸੀਗੀਆਂ।
ਜੀ ਜੀ। ਜਾਂ ਜਾਣ।
ਫਲਾਈਟਵੇਅਰ, ਡੈਲਟਾ, ਚਾਈਨਾ ਈਸਟਰਨ, ਯੂਨਾਈਟਿਡ, ਇਹ ਕਹਿੰਦੇ ਵੀ ਇਹਨਾਂ ਦੇ ਸਭ ਤੋਂ ਜ਼ਿਆਦਾ ਅਸਰ ਪਿਆ ਆ। ਸਭ ਤੋਂ ਵੱਧ ਡੈਲਟਾ ਦੇ ਉੱਤੇ ਅਸਰ ਪਿਆ, ਨੌ ਸੌ ਨੌ ਸੌ ਤੇਰਾਂ ਜਿਹੜੀਆਂ ਡਿਲੇ ਹੋਈਆਂ, ਛੇ ਸੌ ਇਕੱਤੀ ਜਿਹੜੀਆਂ ਉਹਨਾਂ ਦੀਆਂ ਕੈਂਸਲ ਹੋਈਆਂ।
ਹੂੰ
ਫਿਰ ਅਮਰੀਕਨ ਏਅਰਲਾਈਨਸ ਦੀਆਂ ਤਿੰਨ ਸੌ ਚੌਂਤੀ ਕੈਂਸਲ ਹੋਈਆਂ ਤੇ ਛੇ ਸੌ ਸਤਾਨਵੇਂ ਜਿਹੜੀਆਂ ਉਹਨਾਂ ਦੀਆਂ ਡਿਲੇ ਹੋਈਆਂ।
ਹੂੰ
ਇਸੇ ਤਰੀਕੇ ਦੇ ਨਾਲ ਯੂਨਾਈਟਿਡ ਦੀਆਂ ਤਿੰਨ ਸੌ ਤਿੰਨ ਕੈਂਸਲ ਤੇ ਅੱਠ ਸੌ ਚੁਰੰਜਾ ਜਿਹੜੀਆਂ ਆ ਉਹ ਡਿਲੇ ਹੋਈਆਂ ਆ। ਬਾਹਰਲੀਆਂ ਮੁਲਕਾਂ ਦੀਆਂ ਦੇ ਵਿੱਚ ਦੇਖਿਆ ਜਾਵੇ ਤਾਂ ਕੇ ਐਲ ਐਮ ਦੀਆਂ ਇੱਕ ਸੌ ਸੱਤ ਕੈਂਸਲ, ਤਿੰਨ ਸੌ ਬਾਈ ਡਿਲੇ, ਟਰਕਿਸ਼ ਦੀਆਂ ਇਕਿਆਨਵੇਂ ਜਿਹੜੀਆਂ ਆ ਉਹ ਕੈਂਸਲ ਤੇ ਸਾਢੇ ਤਿੰਨ ਸੌ ਜਿਹੜੀਆਂ ਡਿਲੇ ਹੋਈਆਂ ਆ।
ਜੀ ਜੀ।
ਲੁਫਤਾਂਸਾ, ਸਪਿਰਿਟ, Air China, South West, IndiGo, Ryanair, Eastern China Eastern, ਇਹਨਾਂ ਸਾਰਿਆਂ ਦੇ ਉੱਤੇ ਜਿਹੜਾ ਉਹ ਅਸਰ ਪਿਆ ਆ।
ਹੂੰ। ਹੂੰ।
ਕਹਿੰਦੇ ਹੋਇਆ ਕਿ ਜਦ ਇਹ ਅਚਾਨਕ ਜਿਹੜੇ ਆ ਵਿੰਡੋਜ਼ ਦੇ ਵਿੱਚ ਅ, ਜਿਹੜੀ ਬਲੂ ਸਕਰੀਨ ਆਫ ਡੈਥ ਜਿਸ ਨੂੰ ਆਖਿਆ ਜਾਂਦਾ ਆ, ਉਹ ਉਹ ਸਾਰਿਆਂ ਦੇ ਕੰਪਿਊਟਰਸ ਦੇ ਉੱਤੇ ਜਿਹੜੀ ਉਹ ਆਉਣ ਜਿਹੜੀ ਉਹ ਲੱਗ ਪਈ, ਜਿਸ ਕਰਕੇ ਸਭ ਕੁਝ ਜਿਹੜਾ ਉਹ ਠੱਪ ਜਿਹੜਾ ਹੋ ਗਿਆ।
ਹੂੰ। ਹਾਂ, ਕਿਹਾ ਜਾਂਦਾ। ਉਹ ਆਉਣ ਲੱਗ ਪਈ। ਹੂੰ।
ਵਰਜੀਨੀਆ ਦੇ ਗਵਰਨਰ ਗਲੈਨ ਯੰਗਕਿਨ, ਉਹਨਾਂ ਨੇ ਕਿਹਾ ਵੀ ਉੱਥੋਂ ਦੀ ਹੈਲਥ ਸੇਫਟੀ ਤੇ ਟਰਾਂਸਪੋਰਟੇਸ਼ਨ ਨੂੰ ਹੁਣ ਅਸੀਂ ਆਪਰੇਸ਼ਨਲ ਕਰ ਰਹੇ ਹਾਂ, ਜਿਸ ਦਾ ਕਾਫੀ ਵੱਡਾ ਜਿਹੜਾ ਉਹ ਅਸਰ ਪਿਆ ਸੀ।
ਹੂੰ, ਹੂੰ।
ਸਟੇਟ ਵਾਈਡ ਨੌਂ ਇੱਕ ਇੱਕ ਸਿਸਟਮ ਕਹਿੰਦੇ ਆ ਵੀ ਉਹ ਠੱਪ ਅ, ਇੱਕ ਟਾਈਮ ਦੇ ਉੱਤੇ ਹੋ ਗਿਆ ਸੀ, ਪਰ ਹੁਣ ਦੁਬਾਰਾ ਜਿਹੜਾ ਉਹ ਫੰਕਸ਼ਨ ਕਰਨ ਲੱਗ ਗਿਆ ਹੈਗਾ ਆ।
ਜੀ, ਜੀ, ਬਿਲਕੁਲ। ਬਲੂ ਸਕਰੀਨ ਆਫ ਡੈਥ ਜਿਹੜਾ ਇੱਕ ਸੀਰੀਅਸ ਐਰਰ ਸਕਰੀਨ ਨੂੰ ਮੰਨਿਆ ਜਾਂਦਾ, ਜਿਹੜਾ ਕਿ ਵਿੰਡੋਜ਼ ਆਪਰੇਟਿੰਗ ਸਿਸਟਮ ਦੇ ਉੱਤੇ ਦਿਖਾਈ ਦਿੰਦੀ ਹੈ। ਇਹ ਕਹਿੰਦੇ ਅਜਿਹਾ ਉਦੋਂ ਹੁੰਦਾ ਜਦੋਂ ਕੋਈ ਸਿਸਟਮ ਕਿਸੇ ਸੀਰੀਅਸ ਇਸ਼ੂ ਦੇ ਕਰਕੇ ਕ੍ਰੈਸ਼ ਹੋ ਜਾਂਦਾ, ਮਤਲਬ ਉਹ ਕੰਮ ਕਰਨਾ ਬੰਦ ਕਰ ਦਿੱਤਾ, ਬੰਦ ਬੰਦ ਕਰ ਦਿੰਦਾ।
ਬਿਲਕੁਲ।
ਤੇ ਜਿਹੜਾ ਇਹ ਵਿੰਡੋਜ਼ ਦੇ ਮਾਮਲੇ ਦੇ ਵਿੱਚ ਜਿਹੜੀ ਇਹਦੀ ਜ਼ਿਆਦਾ ਵਰਤੋਂ ਹੁੰਦੀ ਹੈ, ਉਹ ਮੰਨਿਆ ਜਾਂਦਾ ਵੀ ਏਅਰਲਾਈਨ ਜਿਹੜੀ ਇੰਡਸਟਰੀ ਹੈ, shopping malls, banking, ticket booking ਵਰਗੀਆਂ ਕਈ ਤਕਨੀਕੀ ਸਰਵਿਸਿਜ਼ ਜਿਹੜੀਆਂ ਜਿ ਜਿਹੜੇ ਪਲੇਟਫਾਰਮਸ ਨੇ ਇਹਨੂੰ ਵਰਤਦੇ ਨੇ। ਤੇ ਇਹਦੇ ਨਾਲ ਨਾਲ ਦੱਸਦੇ ਆ ਕਿ ਗੜਬੜੀ ਦਾ ਜਦੋਂ ਪਤਾ ਲੱਗਿਆ ਤੇ ਨਾਲ ਹੀ ਕਰਾਊਡ ਸਟ੍ਰਾਈਕ ਕੋਈ ਕੰਪਨੀ ਹੈ, ਇਹਨੇ ਇਸ ਅਪਡੇਟ ਨੂੰ ਆਪਣੀ ਵੈਬਸਾਈਟ ਤੋਂ ਹਟਾ ਲਿਆ ਸੀਗਾ। ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਕਿ ਜਿਹੜੇ ਕੰਪਿਊਟਰ ਉੱਤੇ ਇਹਦਾ ਅਪਡੇਟ ਇੰਸਟਾਲ ਹੋ ਚੁੱਕਿਆ, ਉਹਨੂੰ ਕਿਵੇਂ ਰੀਸਟੋਰ ਕੀਤਾ ਜਾਊਗਾ ਜਾਂ ਕਿਵੇਂ। ਬਹੁਤ ਵੱਡਾ ਇੱਕ I T ਦਾ ਇੱਕ ਵੱਡਾ ਆਊਟੇਜ ਇਹਨੂੰ ਕਿਹਾ ਜਾ ਰਿਹਾ ਦੁਨੀਆ ਭਰ ਦੇ ਵਿੱਚ।
ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਵੱਡਾ ਜਿਹੜਾ ਲਾਰਜੈਸਟ I T outage ਆ, ਤੇ ਦੁਨੀਆ ਜਿਹੜੀ ਆ ਇਸ ਦੇ ਨਾਲ ਪਿਛੜ ਕੇ ਜਿਹੜੀ ਉਹ ਰਹਿ ਗਈ ਆ।
ਹਾਂ, ਸਭ ਤੋਂ ਵੱਡਾ, ਹਾਂਜੀ, ਆਊਟੇਜ, ਹਾਂਜੀ, ਤੇ ਹਾਂਜੀ, ਤੇ
ਇਹੀ ਨਹੀਂ ਅ, ਪ੍ਰਵੀਨ ਜੀ, ਇਸ ਦੇ ਨਾਲ ਨਾਲ ਅ, ਬਹੁਤ ਸਾਰੇ ਬੈਂਕਾਂ ਦੇ ਉੱਤੇ ਇਹਦਾ ਅਸਰ ਪੈ ਗਿਆ।
ਹੂੰ ਹੂੰ ਹੂੰ
ਬਹੁਤ ਸਾਰੇ ਜਿਹੜੀਆਂ ਕ੍ਰੈਡਿਟ ਕਾਰਡ ਫਰਮਸ ਆ, ਫਾਈਨੈਂਸ਼ੀਅਲ ਐਕਸਪਰਟਸ ਆ, ਉਹ ਸਾਰੇ ਜਣੇ ਹੁਣ ਰਿਪੋਰਟ ਕਰ ਰਹੇ ਆ।
ਹਾਂਜੀ, ਹੂੰ,
ਇੱਥੋਂ ਤੱਕ ਕਿ ਸੈਨ ਫਰਾਂਸਿਸਕੋ ਦਾ ਜਿਹੜਾ ਬਹੁਤ ਵੱਡਾ ਐਨ ਬੀ ਸੀ ਦਾ ਟੀਵੀ ਆ, ਉਹਨਾਂ ਨੂੰ YouTube ਤੇ ਜਾ ਕੇ ਦੱਸਣਾ ਪਿਆ ਵੀ ਸਾਡਾ ਹਾਂ ਵੀ ਇਹ ਇਸ ਤਰੀਕੇ ਦੇ ਨਾਲ ਇਹ ਇਹ ਚੀਜ਼ਾਂ ਜਿਹੜੀਆਂ ਉਹ ਠੱਪ ਜਿਹੜੀ ਉਹ ਹੋ ਗਿਆ ਆ।
ਹਾਂਜੀ, ਹੂੰ, ਬ੍ਰਿਟੇਨ ਦੇ ਵਿੱਚ ਵੀ ਇੱਦਾਂ ਹੀ ਇਹ ਘਟਨਾ ਵਾਪਰੀ। ਹਾਂਜੀ,
ਸੋ ਅਸੀਂ ਸ਼ੁਕਰ ਕਰਦੇ ਹਾਂ ਵੀ ਸਾਡਾ ਬਚਾਅ ਹੋ ਗਿਆ, ਵੀ ਕਿਉਂਕਿ ਨਹੀਂ ਹੋ ਸਕਦਾ ਸੀ, ਕਿਉਂਕਿ ਵਿੰਡੋਜ਼ ਦੇ ਸਿਸਟਮ ਬਹੁਤ ਮੈਜੋਰਟੀ ਦੁਨੀਆ ਵਿੰਡੋਜ਼ ਦੇ ਜਿਹੜੇ ਸਿਸਟਮ ਆ ਉਹ ਅ, ਜਿਹੜੇ ਉਹ ਯੂਜ਼ ਕਰਦੀ ਆ, ਤੇ ਉਹਦੇ ਤੇ ਅਸਰ ਜਿਹੜਾ ਉਹ ਦੇਖੋ ਕਿੱਡੇ ਵੱਡੇ ਪੱਧਰ ਦੇ ਉੱਤੇ ਪਿਆ।
<laughs> ਸਾਡੀ ਆਵਾਜ਼ ਦੁਨੀਆ, ਹਾਂਜੀ, ਡਿਪੈਂਡੈਂਟ ਹੈ
ਅੱਜ ਦੇ ਯੁੱਗ ਦੇ ਵਿੱਚ ਇੱਕ ਬਿੱਟ ਵੀ ਖੱਬਿਓਂ ਸੱਜੇ ਹੋ ਜਾਵੇ ਤਾਂ ਇਹ ਇਸ ਤਰੀਕੇ ਦੇ ਨਾਲ ਹੋ ਜਾਂਦਾ ਆ।
ਹੋ ਗਈ ਤੇ ਦੁਨੀਆ।
ਟੈਕਨੋਲੋਜੀ ਦੇ ਜਿਹੜੇ ਐਰਰ ਆ ਉਹ ਅ, ਅ, ਆਉਣੇ ਸ਼ੁਰੂ ਹੋਏ ਤੇ ਉਸ ਨੇ ਦੁਨੀਆ ਦਾ ਕੰਮਕਾਜ ਹੀ ਇੱਕ ਹਿਸਾਬ ਦੇ ਨਾਲ ਠੱਪ ਕਰਕੇ ਜਿਹੜਾ ਉਹ ਅ, ਰੱਖ ਦਿੱਤਾ ਹੈਗਾ ਆ।
ਹਾਂਜੀ, ਤੁਸੀਂ ਤੁਸੀਂ ਇਹ ਦੇਖੋ ਵੀ ਨਾ ਤੁਹਾਡੇ ਜਹਾਜ਼ ਚੱਲਦੇ ਆ, ਨਾ ਤੁਹਾਡਾ ਹਸਪਤਾਲ ਚੱਲ ਸਕਦਾ, ਨਾ ਤੁਹਾਡਾ ਟੀਵੀ ਚੱਲ ਸਕਦਾ, ਮਤਲਬ ਕੁਛ ਵੀ ਨਹੀਂ ਚੱਲਦਾ।
ਕੁਛ ਵੀ ਨਹੀਂ ਚੱਲਦਾ
ਅਸ- ਅਮਰੀਕਾ, ਆਸਟ੍ਰੇਲੀਆ, ਜਰਮਨੀ, ਇੰਗਲੈਂਡ, ਇੱਥੇ ਸਭ ਤੋਂ ਜ਼ਿਆਦਾ ਏਅਰਲਾਈਨ ਜਿਹਦਾ ਸਿਸਟਮ ਜਾਂ ਏਟੀਐਮ ਜਾਂ ਬੈਂਕਿੰਗ ਜਾਂ ਕਾਰਪੋਰੇਟ ਕੰਪਨੀਆਂ ਦਾ ਕੰਮਕਾਜ ਪ੍ਰਭਾਵਿਤ ਹੋਇਆ। ਬ੍ਰਿਟੇਨ ਦੇ ਵਿੱਚ, ਜਿਵੇਂ ਤੁਸੀਂ ਐਨਬੀਸੀ ਦਾ ਹਵਾਲਾ ਦਿੱਤਾ, ਬ੍ਰਿਟੇਨ ਦੇ ਵਿੱਚ ਵੀ ਟੀਵੀ ਸਰਵਿਸ ਬੰਦ ਹੋ ਗਈ ਸੀ।
ਯਾ।
ਹਾਂਜੀ,
ਸੋ ਅ, ਤਕਰੀਬਨ ਸਾਰੇ ਵੱਡੇ ਏਅਰਪੋਰਟਸ ਦੇ ਉੱਤੇ ਜੇ ਕੋਈ ਲੋਕ ਦੇਖੋ ਅੱਜ ਤੁਸੀਂ ਆ ਜਾ ਰਹੇ ਆ, ਰੈਡੀ ਰਹੋ ਡਿਲੇਸ ਦੇ ਲਈ।
ਹਾਂਜੀ, ਹੂੰ ਹੂੰ,
ਹੋ ਸਕਦਾ ਤੁਹਾਡੀ ਫਲਾਈਟ ਕੈਂਸਲ ਹੋਈ ਹੋਵੇ, ਚੈੱਕ ਕਰ ਲਓ ਇੱਕ ਵਾਰੀ ਜਿਹੜਾ ਉਹ ਮੇਕ ਸ਼ੋਰ ਕਰ ਲਓ, ਚੈੱਕ ਕਰ ਲਓ।
ਹਾਂਜੀ, ਹੂੰ,
ਬਹੁਤ ਸਾਰੀ ਦੁਨੀਆ ਦੇ ਵੀਕਐਂਡ ਤੋਂ ਪਹਿਲਾਂ ਜਿਹੜੇ ਅ, ਜਿਹੜੇ ਉਹਨਾਂ ਨੇ ਪਲਾਨ ਬਣਾਏ ਆ, ਸਾਰੇ ਉਹਦੇ ਵਿੱਚ ਉਥਲ ਪੁਥਲ ਜਿਹੜੀ ਉਹ ਆ ਗਈ ਹੈ, ਤਰਥੱਲੀ ਜਿਹੜੀ ਇੱਕ ਹਿਸਾਬ ਦੇ ਨਾਲ ਮੱਚ ਗਈ ਆ।
ਹਾਂ, ਬਿ- ਹਾਂਜੀ, ਪਲਾਨ ਬਣਾਏ ਹੁੰਦੇ।
ਹੁਣ ਜਿਹੜੇ ਕਰਾਊਡ ਸਟ੍ਰਾਈਕ ਦੇ ਸੀਈਓ ਆ ਜਾਰਜ ਕਰਟਸ, ਮਾਫੀਆਂ ਤਾਂ ਮੰਗ ਰਹੇ ਆ ਵੀ ਗਲੋਬਲ ਆਊਟੇਜ ਦੇ ਦੇ ਉੱਤੇ ਹੁਣ ਇਸ ਦੀ ਪੂਰੀ ਜਿਹੜੀ ਉਹ ਜਾਂਚ ਵੀ ਹੋਊਗੀ ਜੀ, ਇਹ ਕਿਹੜੇ ਕਾਰਨ ਕਰਕੇ ਏਡਾ ਵੱਡਾ ਜਿਹੜਾ ਉਹ ਐਰਰ ਆ ਉਹ ਸਿਸਟਮ ਦੇ ਵਿੱਚ ਜਿਹੜਾ ਉਹ ਪਹੁੰਚ ਗਿਆ।
ਹਾਂਜੀ। ਹੂੰ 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 ਹੂੰ
ਵਾਈਟ ਹਾਊਸ ਤੱਕ ਗੱਲ ਵੀ ਜਿਹੜੀ ਉਹ ਪਹੁੰਚੀ, ਪ੍ਰੈਜ਼ੀਡੈਂਟ ਬਾਈਡਨ ਨੂੰ ਵੀ ਕਹਿੰਦੇ ਵੀ ਬਰੀਫ ਕੀਤਾ ਗਿਆ ਵੀ ਜਿਹੜੀ ਕਰਾਊਡ ਸਟ੍ਰਾਈਕ ਦੀ ਜਿਹੜੀ ਆਊਟੇਜ ਆ ਉਸ ਦੇ ਨਾਲ।
ਪਹੁੰਚਣੀ ਆ, ਪਹੁੰਚਣੀ ਸੀ। ਹੂੰ
ਸੋ ਯੂ ਐਸ ਦੇ ਜਿਹੜੇ ਹਸਪਤਾਲ ਆ ਉਹ ਉਹਨਾਂ ਨੂੰ ਹੁਣ ਸਿਰਫ ਨਾਨ ਅਰਜੈਂਟ ਵਿਜ਼ਿਟਸ ਦੇ ਉੱਤੇ ਪੁੱਟ ਕੀਤਾ ਗਿਆ ਆ। ਜਿਨ੍ਹਾਂ ਦੀਆਂ ਅੱਜ ਸਰਜਰੀਜ਼ ਹੋਣੀਆਂ ਹੋਣਗੀਆਂ ਉਹ ਵੀ ਕਈਆਂ ਦੀਆਂ ਜਿਹੜੀਆਂ ਉਹ ਡਿਲੇ ਇਸ ਦੇ ਵਿੱਚ ਹੋਣਗੀਆਂ।
ਹਾਂਜੀ, ਉਹ ਗਏ ਨਹੀਂ ਹੋ। ਹੂੰ
ਸਾਰਿਆਂ ਦੇ ਉੱਤੇ ਨਹੀਂ ਅਸਰ ਪਿਆ, ਪਰ ਕਾਫੀ ਥਾਵਾਂ ਦੇ ਉੱਤੇ ਜਿਹੜਾ ਇਸ ਦਾ ਅਸਰ ਜਿਹੜਾ ਉਹ ਪਿਆ ਆ।
ਕੁਛ ਹੂੰ ਹੂੰ
ਇਸ ਨੂੰ ਦੁਬਾਰਾ ਸਿਸਟਮ ਨੂੰ ਸੈੱਟ ਹੁੰਦਿਆਂ ਨੂੰ ਕਿੰਨਾ ਕੁ ਵਕਤ ਜਿਹੜਾ ਲੱਗੇਗਾ, ਇਹ ਜਿਹੜਾ ਉਹ ਟਾਈਮ ਦੇ ਵਿੱਚ ਪਤਾ ਲੱਗੂਗਾ।
ਹਾਂ, ਬਹਾਲੀ ਤੇ
ਜਹਾਜ਼ ਦੇ ਨਾਲ ਨਾਲ ਰੇਲ ਤੇ ਬੱਸ ਸਿਸਟਮ ਦੇ ਉੱਤੇ ਵੀ ਪ੍ਰਵੀਨ ਜੀ ਅਸਰ ਜਿਹੜਾ ਉਹ ਦੱਸਿਆ ਜਾ ਰਿਹਾ ਆ।
ਜੀ
ਨਿਊਯਾਰਕ ਵਰਗੇ ਸ਼ਹਿਰ ਜਿੱਥੇ ਸਬਵੇਜ਼ ਜਿਹੜੀਆਂ ਚੱਲਦੀਆਂ ਆ, ਐਮ ਟੀ ਏਜ਼ ਜਿਹੜੀਆਂ ਮੈਟਰੋਪੋਲੀਟਨ ਟਰਾਂਸਪੋਰਟੇਸ਼ਨ ਆ, ਉਹ ਉਹਨਾਂ ਸਾਰਿਆਂ ਦੇ ਉੱਤੇ ਵੀ ਕਹਿੰਦੇ ਆ ਵੀ ਉਹ ਅਸਰ ਪਿਆ ਆ।
ਹੂੰ ਹੂੰ ਹੂੰ
ਬਾਹਰਲੇ ਮੁਲਕਾਂ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਜਿਹੜੀ ਨੈਸ਼ਨਲ ਹੈਲਥ ਸਰਵਿਸ ਆ ਬ੍ਰਿਟੇਨ ਦੀ, ਉਹਨਾਂ ਦਾ ਕੰਮਕਾਜ ਵੀ ਕਾਫੀ ਹੱਦ ਤੱਕ ਠੱਪ ਹੋ ਗਿਆ।
ਹੂੰ
ਤਸਵੀਰਾਂ ਤੁਸੀਂ ਦੇਖ ਸਕਦੇ ਆ ਵੀ ਏਅਰਪੋਰਟ ਇੱਕਦਮ ਜਿਹੜੇ ਉਹ ਭਰ ਗਏ, ਨਹੀਂ ਤਾਂ ਲੋਕਾਂ ਨੇ ਆਉਣਾ ਸੀ ਜਾਣਾ ਸੀ, ਤੇ ਲੋਕਾਂ ਦੀ ਜਿਹੜੀ ਉੱਥੇ ਇੱਕ ਹਿਸਾਬ ਦੇ ਨਾਲ ਪੂਰੀ ਤਰ੍ਹਾਂ ਜਿਹੜੀ ਉਹ ਬੱਸ ਹੋ ਗਈ।
ਹੂੰ ਹਾਂ,
ਅਮਰੀਕਾ ਹੀ ਨਹੀਂ, ਹੋਰ ਬਹੁਤ ਸਾਰੇ ਜਿਹੜੇ ਇੰਟਰਨੈਸ਼ਨਲ ਏਅਰਪੋਰਟਸ ਦੇ ਵਿੱਚ ਵੀ ਇਹੀ ਕੁਛ ਹੋਇਆ। ਜੇ ਹੁਣ ਤੁਹਾਡੇ ਅੱਜ ਕਿਸੇ ਸੱਜਣ ਸਨੇਹੀ ਨੇ ਪਹੁੰਚਣਾ ਸੀਗਾ, ਉਹ ਹੋ ਸਕਦਾ ਵੀ ਰਸਤੇ ਦੇ ਵਿੱਚ ਕਿਤੇ ਫਸੇ ਹੋਣ।
ਪਹੁੰਚਣਾ ਸੀਗਾ। ਹਾਂਜੀ।
ਹੋਪਫੁਲੀ ਇੰਟਰਨੈਟ ਉਹਨਾਂ ਦਾ ਚੱਲਦਾ ਹੋਵੇ ਤੇ ਐਟਲੀਸਟ ਉਹ ਤੁਹਾਡੇ ਨਾਲ ਸੰਪਰਕ ਜਿਹੜਾ ਉਹ ਬਣਾ ਸਕਣ।
Walmart, Coca Cola, Chevron, H P, Siemens ਇਹ ਉਹ ਕੰਪਨੀਆਂ ਨੇ ਜਿਹੜੀਆਂ ਮਾਈਕਰੋਸਾਫਟ ਤੇ ਡਿਪੈਂਡ ਡਿਪੈਂਡ ਨੇ। ਹੈਲਥ ਦੇ ਵਿੱਚ ਚਿਲਡਰਨਸ ਤੇ ਹੋਰ ਐਡਵੈਂਟ ਹੈਲਥ ਇਹ ਉਹਦੇ ਤੇ ਡਿਪੈਂਡ ਨੇ। ਨਾਸਾ ਦਾ ਵੈਦਰ ਚੈਨਲ, ਜਿੰਨੇ ਵੀ Harvard University, American Red Cross ਤੋਂ ਲੈ ਕੇ ਬਹੁਤ ਵੱਡੇ ਅਦਾਰੇ ਨੇ ਜਿਹੜੇ ਇਹਦੇ ਤੇ ਡਿਪੈਂਡੈਂਟ।
ਯਾ ਸੋ ਅਮਰੀਕਾ ਵਿੱਚ ਤਾਂ ਕਹਿੰਦੇ ਵੀ ਏਅਰਲਾਈਨਸ ਹੁਣ ਚੱਲਣੀਆਂ ਸ਼ੁਰੂ ਹੋ ਗਈਆਂ, ਫਲਾਈਟਸ ਜਿਹੜੀ ਆ ਉਸ ਦੀ ਬਹਾਲਗੀ ਹੋ ਗਈ, ਬਹਾਲੀ ਹੋ ਗਈ ਆ, ਪਰ ਉਸ ਦਾ ਅਸਰ ਜਿਹੜਾ ਉਹ ਰਹਿਣਾ ਆ।
ਹਾਂਜੀ। ਹਾਂਜੀ, ਬਹਾਲੀ ਹੋ ਗਈ ਹੈ। ਹਾਂਜੀ। ਹੂੰ ਹੂੰ
ਸਟਾਕ ਪ੍ਰਾਈਸ ਜਿਹੜਾ ਕਰਾਊਡ ਸਟ੍ਰਾਈਕ ਦਾ ਆ ਉਹ ਫਿਰ ਆਬਵੀਅਸਲੀ ਕਾਫੀ ਜ਼ਿਆਦਾ ਡਿੱਗ ਗਿਆ।
ਹਾਂਜੀ, ਡਿੱਗਣਾ ਹੀ ਸੀ।
ਡਿੱਗਣਾ ਹੀ ਸੀਗਾ, ਇਹ ਬਣਦਾ ਹੀ ਸੀਗਾ ਉਹਨਾਂ ਦਾ ਨਾ ਫਿਰ ਉਸ ਚੀਜ਼ ਦੇ ਵਿੱਚ, ਤਾਂ ਉਹ ਅਸਰ ਜਿਹੜਾ ਉਹ ਪੈਣਾ ਹੀ ਪੈਣਾ ਸੀ।
ਹੂੰ
ਪਰ ਕਾਫੀ ਵੱਡੀ ਜਿਹੜੀ ਤਰਥੱਲੀ ਆ ਇੱਕ ਟਾਈਮ ਦੇ ਉੱਤੇ ਜਿਹੜੀ ਉਹ ਮੱਚ ਗਈ ਆ।
ਹਾਂਜੀ,
ਸੋ ਇਸ ਕੰਪਨੀ ਨੂੰ ਜਿਹਨੂੰ ਹੁਣ ਨਹੀਂ ਵੀ ਪਤਾ ਹੋਊਗਾ, ਉਹਨੂੰ ਕਰਾਊਡ ਸਟ੍ਰਾਈਕ ਦਾ ਜਿਹੜਾ ਹੁਣ ਪਤਾ ਜਿਹੜਾ ਉਹ ਲੱਗ ਗਿਆ ਆ।
ਪਤਾ ਲੱਗ ਗਿਆ।
ਇਹ Texas based cyber security company ਆ ਕਰਾਊਡ ਸਟ੍ਰਾਈਕ। ਉਹਨਾਂ ਨੇ ਕਿਹਾ ਵੀ ਇੱਕ ਸਿੰਗਲ ਕੰਟੈਂਟ ਅਪਡੇਟ ਜਿਹੜੀ ਸੀਗੀ ਵਿੰਡੋਜ਼ ਦੇ ਵਿੱਚ, ਉਹਦੇ ਵਿੱਚ ਡਿਫੈਕਟ ਇਹਨਾਂ ਨੂੰ ਲੱਭਾ ਸੀ ਤੇ ਉਹ ਡਿਫੈਕਟ ਦੇ ਨਾਲ ਬਲੂ ਸਕਰੀਨ ਆਫ ਡੈਥ ਜਿਹੜੀ ਆ ਉਸ ਨੇ ਸਾਰੇ ਪਾਸੇ ਜਿਹੜੀ ਉਹ ਤਰਥੱਲੀ ਮਚਾ ਦਿੱਤੀ।
ਹੂੰ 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 ਹੂੰ
ਮਾਈਕਰੋਸਾਫਟ ਦੇ ਜਿਹੜੇ ਸੀਈਓ ਸਤਿਆ ਨਡੇਲਾ, ਉਹਨਾਂ ਨੇ ਹੁਣ ਕੰਪਨੀ ਦੀ ਜਿਹੜੀ ਸਟੇਟਮੈਂਟ ਆ ਉਹ ਜਾਰੀ ਕਰਦੇ ਹੋਏ ਅੱਜ ਦੀ ਇਸ ਆਊਟੇਜ ਬਾਰੇ ਆਖਿਆ ਆ ਵੀ ਕਰਾਊਡ ਸਟ੍ਰਾਈਕ ਨੇ ਰਿਲੀਜ਼ ਕੀਤੀ ਸੀਗੀ ਅਪਡੇਟ, ਜਿਸ ਦੇ ਨਾਲ IT systems ਦੁਨੀਆ ਭਰ ਦੇ ਵਿੱਚ ਉਹਨਾਂ ਉੱਤੇ ਅਸਰ ਹੋਣਾ ਜਿਹੜਾ ਉਹ ਸ਼ੁਰੂ ਹੋ ਗਿਆ, ਤੇ ਕਹਿੰਦੇ ਵੀ ਇੰਡਸਟਰੀ ਨੂੰ ਹੁਣ ਅਸੀਂ ਜਿਹੜੀ ਮਦਦ ਪਹੁੰਚਾ ਰਹੇ ਹਾਂ, ਕਸਟਮਰਸ ਨੂੰ ਟੈਕਨੀਕਲ ਗਾਈਡੈਂਸ ਦੇ ਰਹੇ ਹਾਂ, ਸਪੋਰਟ ਕਰ ਰਹੇ ਹਾਂ, ਤਾਂ ਜੋ ਉਹਨਾਂ ਦੇ ਜਿਹੜੇ ਸਿਸਟਮ ਆ ਉਹ ਦੁਬਾਰਾ ਆਨਲਾਈਨ ਆ ਸਕਣ। ਕਹਿੰਦੇ ਵੀ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਜੀਓਪੀ ਦੀ ਕਨਵੈਨਸ਼ਨ ਤੋਂ ਬਾਅਦ ਦੇ ਵਿੱਚ, ਦੇਖੋ ਇਹ ਕੋਇਨਸੀਡੈਂਸ ਆ, ਦੋ ਹਜ਼ਾਰ ਸੋਲਾਂ ਦੀ ਜੀਓਪੀ ਜਿਹੜੀ ਕਨਵੈਨਸ਼ਨ ਤੋਂ ਬਾਅਦ ਦੇ ਵਿੱਚ ਉਦੋਂ ਵੀ ਮੇਜਰ ਆਊਟੇਜ ਹੋਈ ਸੀ।
ਹਾਂਜੀ,
ਇਹ ਵੀਹ ਸੌ ਚੌਵੀ ਦੇ ਵਿੱਚ ਵੀ ਇਦਾਂ ਹੀ ਹੋਇਆ ਸੀ। ਵੀਹ ਸੌ ਸੋਲਾਂ ਸਭ ਨੂੰ ਪਤਾ ਕੌਣ ਜਿੱਤਿਆ ਸੀ ਤੇ ਵੀਹ ਸੌ ਚੌਵੀ ਚ ਵੀ ਕਹਿ ਨਹੀਂ ਸਕਦੇ ਵੀ ਹੁਣ ਕੀ ਜਿਹੜਾ ਬਣਦਾ।
ਕੀ
ਹੁਣ ਲੋਕਾਂ ਨੇ ਤਾਂ ਇੱਕ ਨਾ ਇੱਕ ਜਿਹੜੀ ਡਾਟ ਆ ਉਹ ਜੋੜ ਹੀ ਲੈਣੀ ਆ, ਇੱਕ ਜਮਾ ਇੱਕ ਜਿਹੜਾ ਉਹ ਕਰ ਹੀ ਲੈਣਾ ਹੁੰਦਾ ਆ।